ਹਾਂਜੀ ਮਨਜੀਤ ਸਿੰਘ ਜੀ।
ਹਾਂਜੀ ਸ਼੍ਰੀਮਾਨ ਜੀ, ਸਭ ਤੋਂ ਪਹਿਲਾਂ ਤਾਂ ਹੱਕ ਸੱਚ ਦੀ ਅਵਾਜ News Punjab 'ਚ ਆਪਦਾ ਸਵਾਗਤ ਕਰਦੇ ਹਾਂ ਜੀ।
ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਹੱਕ ਸੱਚ ਦੀ ਆਵਾਜ਼ ਹੈ ਜਿਹੜੀ ਪੰਜਾਬ ਦੇ ਜਾਂ ਵਰਲਡ ਦੇ ਵਿੱਚ ਤੁਸੀਂ ਚੱਕਦੇ ਹੋ ਤੇ ਲੋਕਾਂ ਦੇ ਮਸਲਿਆਂ ਨੂੰ ਉਭਾਰਦੇ ਹੋ।
ਕਾਮਰੇਡ ਸਾਹਿਬ, ਜਿਹੜਾ ਕੱਲ੍ਹ ਨੂੰ ਟਰੈਕਟਰ ਮਾਰਚ ਕੀਤਾ ਜਾ ਰਿਹਾ, ਕਿਉਂਕਿ ਜਿੱਥੇ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਖੋਹੀ ਜਾ ਰਹੀ ਆ, ਕਿਸਾਨਾਂ ਵੱਲੋਂ ਗੁੱਸੇ ਦੀ ਲਹਿਰ ਦੇਖਣ ਨੂੰ ਮਿਲ ਰਹੀ ਆ, ਕਿਸਾਨਾਂ ਵੱਲੋਂ ਜੋ ਟਰੈਕਟਰ ਮਾਰਚ ਕੀਤਾ ਜਾ ਉਹਦੇ ਸੰਬੰਧ 'ਚ ਆਪ ਜੀ ਦੇ ਨਾਲ ਪੰਜ ਚਾਰ ਮਿੰਟ ਗੱਲ ਕਰਨੀ ਸੀ, ਸਮਾਂ ਹੈ ਤੁਹਾਡੇ ਕੋਲੇ?
ਹੂੰ ਹਾਂਜੀ ਹਾਂਜੀ, ਤੁਸੀਂ ਕਰੋ ਜੀ ਗੱਲ, ਇਹ ਭਖਦਾ ਮਸਲਾ ਪੰਜਾਬ ਦਾ, ਲੋਕ ਬਹੁਤ ਪਰੇਸ਼ਾਨ ਆ ਕਿਸਾਨ।
ਠੀਕ ਹੈ ਜੀ। ਕਾਮਰੇਡ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਜਿਹੜੀ ਆਪਾਂ ਲੈਂਡ ਪੂਲਿੰਗ ਆ, ਇਹਦੇ ਤੇ ਸੰਬੰਧਿਤ ਖਬਰਾਂ ਲੱਗ ਰਹੀਆਂ, ਇਹਦੇ ਸੰਬੰਧ ਤੇ ਗੱਲ ਚੱਲ ਰਹੀ ਆ, ਮੈਂ ਕਈ ਜ਼ਿਆਦਾਤਰ ਜਿਹੜੇ ਦਰਸ਼ਕਾਂ ਨੂੰ ਜਾਂ ਆਮ ਲੋਕਾਂ ਨੂੰ ਪਤਾ ਨਹੀਂ ਵੀ ਲੈਂਡ ਪੂਲਿੰਗ ਦਾ ਮਤਲਬ ਕੀ ਹੈ ਜੀ।
ਹਾਂਜੀ
ਪਹਿਲਾਂ ਇੱਕ ਇਹਨੂੰ ਗੱਲ ਕਲੀਅਰ ਕਰ ਲਈਏ ਜੀ ਆਪਾਂ।
ਹਾਂਜੀ, ਦੇਖੋ ਪੰਜਾਬ ਗੌਰਮੈਂਟ ਨੇ ਮਨਜੀਤ ਸਿੰਘ ਜੀ ਇਹ ਇੱਕ ਪਾਲਿਸੀ ਬਣਾਈ ਆ, ਨੀਤੀ ਬਣਾਈ ਆ।
ਠੀਕ ਹੈ ਜੀ।
ਉਹ ਨੀਤੀ ਇਹ ਆ ਕਿ ਜਿਹੜੀਆਂ ਜ਼ਮੀਨਾਂ ਨੇ ਐਕਵਾਇਰ ਕਰਨੀਆਂ ਨੇ ਗੌਰਮੈਂਟ ਨੇ, ਉਹਨਾਂ ਕਿਸਾਨਾਂ ਨੂੰ ਇੱਕ ਦੁੱਕੀ ਪੈਸਾ ਨਹੀਂ ਦੇਣਾ ਹੈਗਾ। ਉਹਨਾਂ ਕਿਸਾਨਾਂ ਨੂੰ ਇੱਕ ਜਿਹੜਾ ਵਾ ਕਮਰਸ਼ੀਅਲ ਪਲਾਟ ਦੇਣਾ ਦੋ ਸੌ ਗਜ ਦਾ ਤੇ ਪੰਜ ਪੰਜ ਸੌ ਗਜ ਦੇ ਦੋ ਇੱਕ ਕਿੱਲੇ ਮਗਰ ਪਲਾਟ ਦੇਣੇ ਆ।
ਠੀਕ ਹੈ ਜੀ।
ਤੇ ਜਿਹੜਾ ਵੱਡਾ ਕਿਸਾਨ ਆ, ਵੱਡਾ ਕਿਸਾਨ ਤਾਂ ਖੈਰ ਹੁਣ ਪੰਜਾਬ ਦੇ ਵਿੱਚ ਕੋਈ ਐਡਾ ਹੈ ਨਹੀਂ, ਜਿੱਥੇ ਪੰਜਾਹ ਏਕੜ ਜ਼ਮੀਨ ਆ ਉਹਨਾਂ ਨੂੰ ਤੀਹ ਏਕੜ ਜ਼ਮੀਨ ਆ ਜਿਹੜੀ ਉਹ ਦੇ ਦਿੱਤੀ ਜਾਊਗੀ।
ਠੀਕ ਹੈ ਜੀ।
ਵੀਹ ਏਕੜ ਜ਼ਮੀਨ ਆ ਜਿਹੜੀ ਬਿਨਾਂ ਕੋਈ ਪੈਸੇ ਦਿੱਤਿਆਂ ਉਹਨਾਂ ਕਿਸਾਨਾਂ ਤੋਂ ਇਹ ਜ਼ਮੀਨ ਸਰਕਾਰ ਨੇ ਲੈ ਲੈਣੀ ਆ।
ਠੀਕ ਹੈ ਜੀ।
ਸਰਕਾਰ ਕਹਿੰਦੀ ਹੈ ਕਿ ਅਸੀਂ ਇੱਥੇ ਇਹ ਜ਼ਮੀਨ ਨੂੰ ਇੰਨਾ ਡਿਵੈਲਪ ਕਰਨਾ ਕਿ ਇਹ ਇੱਕ ਵਰਲਡ ਦੇ ਨਕਸ਼ੇ ਦੇ ਉੱਤੇ ਆਊਗੀ ਗੱਲ।
ਹੂੰ
ਤੇ ਇੱਥੋਂ ਦੇ ਜਿਹੜੇ ਕਿਸਾਨ ਆ, ਜਿਹੜੇ ਜਿਨ੍ਹਾਂ ਦੇ ਪਲਾਟ ਆ ਜਿਹੜੇ ਦੇਣੇ, ਉਹ ਪਲਾਟ ਹੀ ਚਾਰ ਚਾਰ ਕਰੋੜ ਰੁਪਈਏ ਦੇ ਵਿਕਣਗੇ ਜੋ ਸਰਕਾਰ ਕਹਿੰਦੀ ਆ।
ਹੂੰ ਠੀਕ ਹੈ ਜੀ।
ਜਦ ਕਿ ਜਿਹੜੀਆਂ ਪਹਿਲਾਂ ਆਪਣੇ ਅੱਖੀਂ ਵੇਖਣ ਦੀਆਂ ਗੱਲਾਂ ਨੇ, ਜਗਰਾਉਂ ਤਹਿਸੀਲ ਦੇ ਵਿੱਚ ਇੱਕ ਚਾਰ ਸੌ ਏਕੜ ਦੇ ਵਿੱਚ ਇੱਕ ਸ਼ੂਗਰ ਮਿੱਲ ਬਣਾਈ ਗਈ ਸੀ।
ਠੀਕ ਹੈ ਜੀ।
ਉਹ ਸ਼ੂਗਰ ਮਿੱਲ ਜਿਹੜੀ ਸੀ ਬਦਨੀਤੀ ਸੀ ਸਰਕਾਰਾਂ ਦੀ, ਉਹ ਇੱਥੋਂ ਉਜਾੜ ਦਿੱਤੀ ਗਈ ਹੈ।
ਹੂੰ ਜੀ ਜੀ
ਉਜਾੜਨ ਤੋਂ ਬਾਅਦ ਇਹ ਜ਼ਮੀਨ ਸਰਕਾਰ ਨੇ ਗਲਾਡਾ ਨੂੰ ਡਿਵੈਲਪਮੈਂਟ ਵਾਸਤੇ ਦੇ ਦਿੱਤੀ।
ਜੀ।
ਉਹ ਜ਼ਮੀਨ ਦੇ ਸਾਹਮਣੇ ਦੇਖ ਲਓ ਵੀ ਸਿਰਫ ਚਾਰ ਕੋਠੀਆਂ ਹੀ ਬਣੀਆਂ, ਬਾਕੀ ਉੱਥੇ ਜੰਗਲ, ਉੱਥੇ ਅੱਕ ਹੀ ਖੜੇ ਹੈਗੇ ਨੇ।
ਹੂੰ
ਇਸ ਜਿਹੜੀ ਜ਼ਮੀਨ ਸਰਕਾਰ ਨੇ ਇੰਨਾ ਚਿਰ ਪਹਿਲਾਂ ਐਕਵਾਇਰ ਕੀਤੀ ਸੀ ਉਹ ਨਹੀਂ ਡਿਵੈਲਪ ਕਰ ਸਕੀ, ਤੇ ਇਹ ਐਡੀ ਵੱਡੀ ਜ਼ਮੀਨ ਜਿਹੜੀ ਲੁਧਿਆਣੇ ਜ਼ਿਲ੍ਹੇ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਆ ਤੇ ਦੂਸਰੀਆਂ ਜ਼ਿਲ੍ਹਿਆਂ ਦੇ ਵਿੱਚ ਵੀ ਕੋਈ ਬਾਰਾਂ ਸਾਢੇ ਬਾਰਾਂ ਹਜ਼ਾਰ ਏਕੜ ਜ਼ਮੀਨ ਇਹ ਸਰਕਾਰ ਅਕਵਾਇਰ ਕਰਨ ਜਾ ਰਹੀ ਹੈਗੀ ਆ।
ਠੀਕ ਹੈ ਜੀ।
ਇਹ ਜਿਹੜੀ ਕਿਸਾਨਾਂ ਦਾ ਫਾਇਦਾ ਨਹੀਂ, ਇਹ ਉਜਾੜਾ ਨੀਤੀ ਆ, ਇਹਨੂੰ ਉਜਾੜਾ ਕਹਿ ਸਕਦੇ ਹਾਂ। ਜਿਸ ਤਰ੍ਹਾਂ ਪਹਿਲਾਂ ਸੰਤਾਲੀ ਚ ਉਜਾੜਾ ਪਿਆ, ਇਹ ਸਰਕਾਰ ਦੁਬਾਰਾ ਉਸ ਉਜਾੜੇ ਨੂੰ ਯਾਦ ਕਰਵਾ ਰਹੀ ਹੈ ਜੀ।
ਕਾਮਰੇਡ ਸਾਹਿਬ, ਇੱਕ ਗੱਲ ਹੋਰ ਕਲੀਅਰ ਦਰਸ਼ਕਾਂ ਨਾਲ ਆਪਾਂ ਕਰ ਲਈਏ ਵੀ ਜਿਹੜੀ ਇਹ ਸਕੀਮ ਆ, ਇਹ ਕੇਂਦਰ ਸਰਕਾਰ ਵੱਲੋਂ ਆ ਜਾਂ ਪੰਜਾਬ ਸਰਕਾਰ ਵੱਲੋਂ ਜ਼ਮੀਨ ਕਿਸਾਨਾਂ ਦੀ ਜ਼ਮੀਨ ਖੋਹੀ ਜਾ ਰਹੀ ਆ?
ਹਾਲ ਦੀ ਘੜੀ ਤਾਂ ਇਹ ਜਿਹੜੀ ਸਕੀਮ ਆ, ਇਹ ਪੰਜਾਬ ਗੌਰਮੈਂਟ ਵੱਲੋਂ ਹੀ ਹੈ। ਪੰਜਾਬ ਗੌਰਮੈਂਟ ਬਹੁਤ ਵੱਡਾ ਇੱਕ ਡਰਾਮਾ ਰਚ ਕੇ ਇਹ ਦੱਸਣਾ ਚਾਹੁੰਦੀ ਆ ਵਰਲਡ ਬੈਂਕ ਕੋਲੇ ਬਈ ਅਸੀਂ ਇੰਨੀ ਜ਼ਮੀਨ ਐਕਵਾਇਰ ਕਰ ਲਈ ਕਿ ਸਾਨੂੰ ਕਰਜ਼ ਦਿੱਤਾ ਜਾਵੇ। ਇਹ ਇੱਕ ਕਰਜ਼ ਲੈਣ ਲਈ ਵਰਲਡ ਬੈਂਕ ਤੋਂ ਇਹ ਸਰਕਾਰ ਆ ਜਿਹੜੀ ਇਹ ਇੱਕ ਨੀਤੀ ਬਣਾ ਨੀਤੀ ਦੇ ਤਹਿਤ ਚੱਲ ਰਹੀ ਆ।
ਠੀਕ ਹੈ ਜੀ,
ਪੰਜਾਬ ਸਰਕਾਰ ਨੂੰ ਇੰਨੀ ਬੇਸਮਝੀ ਵਿੱਚ ਨਹੀਂ ਚੱਲਣਾ ਚਾਹੀਦਾ, ਕਿਉਂਕਿ ਪੰਜਾਬ ਦੇ ਸਿਰ ਤਾਂ ਪਹਿਲਾਂ ਹੀ ਸਾਢੇ ਚਾਰ ਲੱਖ ਕਰੋੜ ਰੁਪਈਏ ਦਾ ਜਿਹੜਾ ਕਰਜ਼ਾ ਵਾ ਚੜ੍ਹ ਚੁੱਕਿਆ।
ਠੀਕ ਹੈ ਜੀ।
ਸਰਕਾਰ ਹਰ ਸਾਲ ਹਰ ਛੇ ਮਹੀਨਿਆਂ ਬਾਅਦ ਕੋਈ ਹਜ਼ਾਰਾਂ ਕਰੋੜ ਰੁਪਈਆ ਕਰਜ਼ਾ ਪਹਿਲਾਂ ਲੈ ਰਹੀ ਆ।
ਹੂੰ
ਤੇ ਇੱਕ ਗੱਲ ਮੈਂ ਤੁਹਾਨੂੰ ਇਹ ਸਾਫ਼ ਕਹਿਣਾ ਚਾਹੁੰਦਾ, ਸਰਕਾਰ ਲਾਰੇ ਲੱਪੇ ਐਡੇ ਲਾਉਂਦੀ ਹੈ ਕਿ ਪਹਿਲਾਂ ਕਹਿੰਦੇ ਸੀ ਅਸੀਂ ਤੁਹਾਨੂੰ ਤੀਹ ਹਜ਼ਾਰ ਰੁਪਇਆ ਠੇਕਾ ਦੇਵਾਂਗੇ ਜ਼ਮੀਨ ਦਾ, ਤੁਸੀਂ ਵਾਹ ਸਕਦੇ ਹੋ, ਫੇਰ ਕਹਿੰਦੀ ਪੰਜਾਹ ਹਜ਼ਾਰ ਦੇਵਾਂਗੇ, ਫੇਰ ਹੁਣ ਇਹਨਾਂ ਨੇ ਕਿਹਾ ਵਾ ਵੀ ਲੱਖ ਦੇ ਦਿਆਂਗੇ।
ਹੂੰ ਹੂੰ
ਇਹਨਾਂ ਅਸੀਂ ਮੈਂ ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ ਵੱਲੋਂ ਇਹ ਪੁੱਛਣਾ ਚਾਹੁੰਦਾ ਸਰਕਾਰ ਨੂੰ, ਜਿਹੜੀ ਸਰਕਾਰ ਦੇ ਕੋਲੇ ਮੁਲਾਜ਼ਮਾਂ ਨੂੰ ਪੈਸੇ ਦੇਣ, ਤਨਖਾਹ ਦੇਣ ਜੋਗੇ ਪੈਸੇ ਨਹੀਂ ਹੈਗੇ, ਡਾਕਟਰਾਂ ਦੇ ਹਸਪਤਾਲਾਂ ਦੇ ਵਿੱਚ ਦਵਾਈਆਂ ਤੱਕ ਨਹੀਂ ਉਪਲਬਧ ਹੈਗੀਆਂ, ਇੱਕ ਦੁੱਕੀ ਪਿੰਡਾਂ ਦੇ ਵਿੱਚ ਗ੍ਰਾਂਟ ਦੇਣ ਵਾਸਤੇ ਇਹਨਾਂ ਨੇ ਇਹਨਾਂ ਕੋਲੇ ਹੈ ਨਹੀਂ, ਤੇ ਇਹ ਏਡੀ ਵੱਡੀ ਰਕਮ ਕਿਹੜੇ ਬਜਟ ਦੇ ਵਿੱਚ ਇਹਨਾਂ ਨੇ ਪਾਸ ਕਰਤੀ ਕਿ ਅਸੀਂ ਕਿਸਾਨਾਂ ਨੂੰ ਦੇਵਾਂਗੇ? ਇਹ ਸਿਰਫ ਦਿਖਾਵੇ ਦੀਆਂ ਗੱਲਾਂ ਨੇ, ਅਸਲੀਅਤ ਤੋਂ ਕੋਹਾਂ ਦੂਰ ਜਾ ਕੇ ਇਹ ਸਰਕਾਰ ਗੱਲਾਂ ਕਰਦੀ ਜਿਹੜੀਆਂ ਇਹਨਾਂ ਨੂੰ ਕਰਨੀਆਂ ਨਹੀਂ ਚਾਹੀਦੀਆਂ।
ਇੱਕ ਆਪਾਂ ਜਨਤਾ ਨੂੰ ਹੋਰ ਵੀ ਇੱਕ ਗੱਲ ਦੱਸ ਦਈਏ ਜੀ, ਜਿਹੜੀ ਆ ਇਸ ਵਾਰ ਜਿਹੜੀ ਪੰਜਾਬ ਸਰਕਾਰ ਵੱਲੋਂ ਤੁਹਾਡੇ ਕਹਿਣ ਦੇ ਮੁਤਾਬਕ ਜ਼ਮੀਨ ਜਿਹੜੀ ਲਈ ਜਾ ਰਹੀ ਆ, ਕੀ ਪਿਛਲੀਆਂ ਸਰਕਾਰਾਂ ਵੱਲੋਂ ਵੀ ਇਸ ਤਰ੍ਹਾਂ ਲੋਕਾਂ ਤੋਂ ਜ਼ਮੀਨ ਜਿਹੜੀ ਆ ਖੋਹੀ ਜਾ ਰਹੀ ਸੀ ਜਾਂ ਜਾਂ ਖੋਹੀ ਗਈ ਸੀ? ਇਹ ਵੀ ਇੱਕ ਕਲੀਅਰ ਕਰ ਦਿਓ ਜੀ ਵੀ।
ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਉਹਨਾਂ ਸਰਕਾਰਾਂ ਦੇ ਦੌਰਾਨ ਵੀ ਜ਼ਮੀਨ ਕਿਸਾਨਾਂ ਤੋਂ ਲਈ ਗਈ ਸੀ।
ਠੀਕ ਹੈ ਜੀ, ਉਹਦੇ ਬਦਲੇ ਕੀ ਦਿੱਤਾ ਸੀ ਉਹਨਾਂ ਨੇ ਜੀ?
ਜਿਸ ਤਰ੍ਹਾਂ ਜਗਰਾਉਂ ਮਿਲ, ਜਿਵੇਂ ਮੰਨ ਲਓ ਜਗਰਾਉਂ ਮਿਲ ਲੈ ਲਈ, ਇੱਕ ਰਿਫਾਈਨਰੀ ਬਠਿੰਡੇ ਬਣੀ ਆ, ਏਅਰਪੋਰਟਾਂ ਵਾਸਤੇ ਵੀ ਜ਼ਮੀਨਾਂ ਲਈਆਂ, ਹੋਰ ਕਈ ਜ਼ਮੀਨਾਂ ਜਿਹੜੀਆਂ ਸੀ ਕਿਸਾਨਾਂ ਦੀਆਂ ਅਕਵਾਇਰ ਕੀਤੀਆਂ।
ਹੂੰ
ਬਰਨਾਲੇ ਟਰਾਈਡੈਂਟ ਫੈਕਟਰੀ ਸੀਗੀ, ਉਹਦੇ ਵਾਸਤੇ ਵੀ ਅਕਵਾਇਰ ਕੀਤੀ ਗਈ ਸੀ।
ਹੂੰ
ਲੇਕਿਨ ਉਹਨਾਂ ਦਾ ਇੰਨਾ ਕੁ ਫਰਕ ਸੀ ਉਹਨਾਂ ਸਰਕਾਰਾਂ ਦਾ ਕਿ ਉਹ ਸਰਕਾਰਾਂ ਕਿਸਾਨਾਂ ਨੂੰ ਉਪਜਾਊ ਜ਼ਮੀਨਾਂ ਜਿਹੜੀਆਂ ਸੀ ਉਹ ਨਹੀਂ ਸੀ ਐਕਵਾਇਰ ਕਰਦੀਆਂ, ਉਹ ਬੈ ਜਿਹੜੀਆਂ ਸੀਗੀਆਂ ਬੇਆਬਾਦ ਜ਼ਮੀਨਾਂ ਨੂੰ ਤਰਜੀਹ ਦਿੰਦੇ ਸੀ ਤੇ ਪੈਸੇ ਵੀ ਜਿਹੜੇ ਸੀ ਨਾ ਗੌਰਮੈਂਟ ਮਾਰਕੀਟ ਰੇਟ ਤੋਂ ਥੋੜ੍ਹੇ ਜਿਹੇ ਉੱਪਰ ਦਿੰਦੀ ਸੀ।
ਠੀਕ ਹੈ ਜੀ।
ਕਿਸਾਨਾਂ ਦੀ ਕੋਈ ਸਹਿਮਤੀ ਵੀ ਲਈ ਜਾ ਜਾਂਦੀ ਸੀ। ਕੋਈ ਕਿਸਾਨ ਉਸ ਟਾਈਮ ਬਹੁਤਾ ਉਜਰ ਨਹੀਂ ਸੀ ਕਰਦੇ, ਕਿਉਂਕਿ ਕਿਸਾਨਾਂ ਨੂੰ ਮਾਰਕੀਟ ਤੋਂ ਵੱਧ ਪੈਸੇ ਮਿਲ ਜਾਂਦੇ ਸੀ ਤੇ ਕਿਸਾਨ ਅੱਗੇ ਜਾ ਕੇ ਉਹ ਜ਼ਮੀਨ ਡੇਢੀ ਦੁੱਗਣੀ ਬਣਾ ਲੈਂਦੇ ਸੀ। ਹੁਣ ਤਾਂ ਜਿਹੜੀ ਜ਼ਮੀ-
ਕੀ ਤੁਹਾਨੂੰ ਕੀ ਤੁਹਾਨੂੰ ਲੱਗਦਾ ਜੀ ਇਸ ਵਾਰ ਜੇ ਪੰਜਾਬ ਸਰਕਾਰ ਕਿਸਾਨਾਂ ਨਾਲ ਜ਼ਿਆਦਾ ਧੱਕਾ ਕਰ ਰਹੀ ਆ?
ਇਹ ਇਹ ਤੇ ਧੱਕਾ, ਇਹ ਤੇ ਇਹਨਾਂ ਨੇ ਤਾਂ ਸਾਨੂੰ ਮੁਗਲ ਹਕੂਮਤ ਯਾਦ ਕਰਵਾ ਦਿੱਤੀ ਕਿਸਾਨਾਂ ਨੂੰ। ਜਿਸ ਤਰ੍ਹਾਂ ਉਹ ਸਾਡੇ ਕੋਲੋਂ ਬਈ ਅੰਗਰੇਜ਼ ਹਕੂਮਤ ਇੱਥੇ ਦੇਖੀ ਅਸੀਂ, ਇੰਨੇ ਜ਼ੁਲਮ ਤੇ ਉਹਨਾਂ ਨੇ ਨਹੀਂ ਕੀਤੇ ਹੈਗੇ ਜਿੰਨਾ ਜ਼ੁਲਮ ਇਹ ਕਿਸਾਨਾਂ ਦੇ ਉੱਤੇ ਕਰ ਰਹੀ ਹੈਗੀ ਆ। ਕਿਸਾਨਾਂ ਨੂੰ ਤੇ ਇਹਨਾਂ ਜ਼ਮੀਨਾਂ ਦੇ ਵਿੱਚੋਂ ਇਹਨਾਂ ਕਿਸਾਨਾਂ ਨੇ ਮਿਹਨਤਾਂ ਕਰਕੇ ਉਪਜਾਊ ਜ਼ਮੀਨਾਂ ਬਣਾਈਆਂ, ਔਰ ਉਪਜਾਊ ਨਹੀਂ ਬਣਾਈਆਂ, ਇੱਥੋਂ ਪੈਦਾ ਕਰ ਪੈਦਾਵਾਰ ਕਰਕੇ ਅਸੀਂ ਸਾਰੇ ਮੁਲਕ ਦਾ ਢਿੱਡ ਭਰਿਆ। ਸਾਰੇ ਮੁਲਕ ਦਾ ਢਿੱਡ ਭਰਨ ਦਾ ਸਾਨੂੰ ਹੁਣ ਇਹ ਖਮਿਆਜਾ ਮਿਲ ਰਿਹਾ ਹੈਗਾ ਕਿ ਸਾਡੀ ਪਹਿਲਾਂ ਸਾਡੇ ਇਸ ਪੰਜਾਬ ਦੇ ਵਿੱਚ ਸੜਕਾਂ ਦੇ ਥੱਲੇ ਜਿਹਨੂੰ ਭਾਰਤਮਾਲਾ ਪ੍ਰੋਜੈਕਟ ਕਹਿੰਦੇ ਆ, ਉਸ ਪ੍ਰੋਜੈਕਟ ਦੇ ਥੱਲੇ ਬਾਈ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਉਪਜਾਊ ਜ਼ਮੀਨ ਆ ਜਿਹੜੀ ਉਹ ਦੇ ਦਿੱਤੀ ਗਈ। ਹੁਣ ਇਹਨਾਂ ਨੇ ਕੋਈ ਪੈਂਹਠ ਹਜ਼ਾਰ ਦੇ ਕਰੀਬ ਫਿਰ ਇਹ ਦੁਬਾਰੇ ਇਸ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਕੰਕਰੀਟ ਦੇ ਜੰਗਲ ਵਿੱਚ ਬਦਲਣ ਜਾ ਰਹੀ ਹੈਗੀ ਆ, ਜਿਸ ਦੇ ਨਾਲ ਪੰਜਾਬ ਦਾ ਜਿਹੜਾ ਵਾ ਜਿਹੜਾ ਖੇਤਰਫਲ ਆ ਉਪਜਾਊ ਜ਼ਮੀਨਾਂ ਦਾ ਪਹਿਲਾਂ ਹੀ ਬਹੁਤ ਘੱਟ ਗਿਆ, ਇਹਦੇ ਨਾਲ ਹੋਰ ਵੀ ਬਹੁਤ ਘੱਟ ਜਾਊਗਾ।
ਠੀਕ ਹੈ ਜੀ।
ਕੋਈ ਸਮਾਂ ਸੀ ਇਸ ਤਰ੍ਹਾਂ ਦਾ ਸਮਾਂ ਸੀ ਸਾਡੇ ਪੰਜਾਬ ਦੇ ਇਸ ਖਿੱਤੇ ਦੇ ਵਿੱਚ ਕਿ ਅਸੀਂ ਜ਼ਮੀਨਾਂ ਦੇ ਹੀ ਮਾਲਕ ਨਹੀਂ ਸੀ, ਅਸੀਂ ਪੰਜ ਦਰਿਆਵਾਂ ਦੇ ਮਾਲਕ ਸੀ।
ਠੀਕ ਹੈ ਜੀ।
ਪੰਜ ਦਰਿਆ ਸਾਡੀ ਮਾਲਕੀਅਤ ਦੇ ਵਿੱਚ ਆਉਂਦੇ ਸੀ, ਲੇਕਿਨ ਰਾਜਨੀਤਿਕ ਲੋਕਾਂ ਦੇ ਗਲਤ ਫੈਸਲਿਆਂ ਨਾਲ ਸੰਤਾਲੀ ਵੇਲੇ ਚੁਰੰਜਾ ਪਰਸੈਂਟ ਜਿਹੜਾ ਸਾਡਾ ਏਰੀਆ ਸੀ ਉਹ ਪਾਕਿਸਤਾਨ ਪੰਜਾਬ 'ਚ ਚਲਿਆ ਗਿਆ।
ਜੀ ਜੀ ਜੀ
ਉਸ ਤੋਂ ਬਾਅਦ ਉੱਨੀ ਸੌ ਛਿਆਹਠ ਦੇ ਵਿੱਚ ਇਹਨਾਂ ਲੋਕਾਂ ਨੇ ਇਸ ਪੰਜਾਬ ਦੇ ਟੁਕੜੇ ਕਰਕੇ ਰਾਜਨੀਤਿਕ ਲੋਕਾਂ ਨੇ ਹਰਿਆਣਾ ਤੇ ਹਿਮਾਚਲ ਬਣਾ ਦਿੱਤਾ ਤੇ ਪੰਜਾਬ ਨੂੰ ਛੋਟੀ ਜਿਹੀ ਸੂਬੀ ਰਹਿਣ ਦਿੱਤਾ।
ਜੀ।
ਪਰ ਫਿਰ ਵੀ ਅਸੀਂ ਇੱਕ ਨੰਬਰ ਦੇ ਉੱਤੇ ਦੁਨੀਆ ਦੇ ਵਿੱਚ ਖੇਤੀ ਦੇ ਉੱਤੇ ਆਏ, ਲੇਕਿਨ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਹੈਗਾ ਵਾ ਪੰਜਾਬ ਦੀ ਮਿਹਨਤ ਕਰਕੇ ਕਿਸਾਨਾਂ ਦੀ। ਅੱਜ ਇਹ ਸਾਡੇ ਕਿਸਾਨ ਆ ਜਿਹੜਾ ਉਹਨਾਂ ਦਾ ਪਲ ਪਲ ਲੰਘਾਉਣਾ ਉਹਨਾਂ ਦਾ ਔਖਾ ਹੋਇਆ ਪਿਆ ਵਾ। ਕਈ ਥਾਵਾਂ ਤੇ ਕਿਸਾਨ ਆ ਜਿਹੜੇ ਉਹ ਦੋ ਤਿੰਨ ਥਾਵਾਂ ਤੇ ਕਿਸਾਨ ਆ ਜਿਹੜੇ ਉਹ ਹਾਰਟ ਅਟੈਕ ਦੇ ਵੀ ਸ਼ਿਕਾਰ ਹੋ ਗਏ ਨੇ, ਆਉਣ ਵਾਲੇ ਸਮੇਂ 'ਚ ਹੋਰ ਵੀ ਹੋਣਗੇ। ਇਹ ਸਰਕਾਰ ਨੂੰ ਚਾਹੀਦਾ ਕਿ ਇਹ ਪਾਲਿਸੀ ਹੈ ਜਿਹੜੀ ਵਾਪਸ ਲੈ ਲਵੇ।
ਕਾਮਰੇਡ ਸਾਹਿਬ, ਤੁਸੀਂ ਆਪਣੀ ਗੱਲ ਰੱਖੀ ਆ, ਆਪਣੀ ਜਿਹੜੀਆਂ ਸਰਕਾਰ ਦੇ ਦੇ ਜਿਹੜੇ ਪਰਦੇ ਕਾਫੀ ਖੋਲ੍ਹੇ ਆ, ਕਿਸਾਨਾਂ ਦੀ ਗੱਲ ਕੀਤੀ ਆ, ਤੇ ਪੰਜਾਬ ਸਰਕਾਰ ਤਾਂ ਇਹ ਨਾਲ ਕਹਿ ਰਹੀ ਆ, ਵਾਰ-ਵਾਰ ਪੰਜਾਬ ਸਰਕਾਰ ਦੇ ਬਿਆਨ ਆਏ ਵੀ ਕਿਸੇ ਵੀ ਜਿਹੜੀ ਕਿਸਾਨ ਦੀ ਮਰਜ਼ੀ ਦੇ ਬਿਨਾਂ ਜ਼ਮੀਨ ਨਹੀਂ ਖਰੀਦੀ ਜਾਵੇ, ਜੋ ਕਿਸਾਨ ਜੇ ਮਰਜ਼ੀ ਹੋਊ ਤਾਂ ਜ਼ਮੀਨ ਦਊਗਾ, ਨਹੀਂ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਊਗਾ। ਇਹਨੂੰ ਕਿਵੇਂ ਦੇਖਦੇ ਆ ਜੀ ਫਿਰ?
ਦੇਖੋ, ਗਿਰਗਟ ਵਾਂਗੂ ਸਰਕਾਰ ਰੰਗ ਬਦਲਦੀ ਆ। ਜਿਹੜੀਆਂ ਜ਼ਮੀਨਾਂ ਅਕਵਾਇਰ ਕਰਤੀਆਂ ਨੇ, ਜਿਨ ਉਹਨਾਂ ਜ਼ਮੀਨਾਂ ਦੇ ਦੀਆਂ ਰਜਿਸਟਰੀਆਂ ਇਹਨਾਂ ਨੇ ਬੰਦ ਕਰਤੀਆਂ।
ਠੀਕ ਹੈ ਜੀ।
ਨਾ ਤਾਂ ਕਿਸਾਨ ਉਸ ਜ਼ਮੀਨ ਦੇ ਉੱਤੇ ਕਰਜ਼ ਲੈ ਸਕਦਾ, ਨਾ ਉਹਨੂੰ ਅੱਗੇ ਸੇਲ ਕਰ ਸਕਦਾ ਹੈਗਾ, ਨਾ ਉਹਨੂੰ ਗਹਿਣੇ ਬੈ ਕਰ ਸਕਦਾ ਹੈਗਾ ਵਾ। ਉਹ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ, ਜਦੋਂ ਸਰਕਾਰ ਨੇ ਉਹਨਾਂ ਦੀਆਂ ਰਜਿਸਟਰੀਆਂ ਹੀ ਰੋਕ ਦਿੱਤੀਆਂ। ਜਗਰਾਉਂ ਦੇ ਵਿੱਚ ਵੀ ਤਿੰਨ ਚਾਰ ਚਾਰ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਆਈਆਂ ਨੇ, ਉਹ ਪਟਵਾਰੀਆਂ ਨੇ ਸਖਤ ਸਪੈਸ਼ਲ ਨੋਟਿਸ ਦੇ ਦਿੱਤੇ ਗਏ ਹੈਗੇ ਆ ਵੀ ਭਾਈ ਤੁਸੀਂ ਇਸ ਜ਼ਮੀਨ ਦੇ ਵਿੱਚੋਂ ਨਾ ਤੁਸੀਂ ਕੋਈ ਨਵੀਂ ਬਿਲਡਿੰਗ ਪਾ ਸਕਦੇ ਹੋ, ਨਾ ਕੋਈ ਪਸ਼ੂ ਡੰਗਰਾਂ ਦਾ ਢਾਰਾ ਕੋਈ ਘਰ ਬਣਾ ਸਕਦੇ ਹੋ, ਨਾ ਤੁਸੀਂ ਕੋਈ ਆਪਣੇ ਰਿਹਾਇਸ਼ੀ ਮਕਾਨ ਬਣਾ ਸਕਦੇ ਹੈਗੇ ਹੋ। ਇਦੂ ਇਦੂ ਜਿਹੜਾ ਇਹ ਜਿਹੜਾ ਹੁਕਮ ਕੀਤਾ, ਨਾਦਰਸ਼ਾਹੀ ਹੁਕਮ ਆ ਜਿਹੜਾ, ਇਦੂ ਇਦੂ ਇਸ ਤੋਂ ਤੇ ਪਤਾ ਲੱਗ ਜਾਂਦਾ ਨਾ ਵੀ ਸਰਕਾਰ ਦੀ ਨੀਅਤ ਬਹੁਤ ਖੋਟੀ ਆ।
ਚਲੋ ਕਾਮਰੇਡ ਸਾਹਿਬ, ਤੁਸੀਂ ਆਪਣੀ ਗੱਲ ਰੱਖੀ ਆ ਤੇ ਹੁਣ ਇਹ ਵੀ ਨਾਲ ਇੱਕ ਦਰਸ਼ਕਾਂ ਦੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ ਵੀ ਜਿਹੜਾ ਇਹ ਸੰਘਰਸ਼ ਕੱਲ੍ਹ ਨੂੰ ਕੀਤਾ ਜਾ ਰਿਹਾ, ਕੱਲ੍ਹ ਨੂੰ ਤੀਹ ਤਰੀਕ ਨੂੰ ਜਿਹੜਾ ਇੱਕ ਟਰੈਕਟਰ ਮਾਰਚ ਦੇ ਰਾਹੀਂ ਸੰਘਰਸ਼ ਕੀਤਾ ਜਾ ਰਿਹਾ, ਉਹ ਕੀ ਜ਼ਿਲ੍ਹਾ ਲੁਧਿਆਣਾ ਵਿੱਚ ਹੀ ਹੋ ਰਿਹਾ ਜਾਂ ਪੂਰੇ ਪੰਜਾਬ ਵਿੱਚ ਹੋ ਰਿਹਾ ਜੀ?
ਦੇਖੋ, ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ, ਕਿਉਂਕਿ ਲੈਂਡ ਪੂਲਿੰਗ ਦੀ ਜਿਹੜੀ ਨੀਤੀ ਬਣਾਈ ਆ, ਇਹ ਇਹਨਾਂ ਨੇ ਉੱਨੀ ਜ਼ਿਲ੍ਹਿਆਂ ਦੇ ਵਿੱਚ ਤੇ ਕੁਝ ਸ਼ਹਿਰਾਂ ਦੇ ਵਿੱਚ ਇਹ ਲਾਗੂ ਕੀਤੀ ਆ ਪੰਜਾਬ ਦੇ, ਤੇ ਜਿਹਦੇ ਵਿੱਚ ਪੰਜਾਬ ਤੋਂ ਲੁਧਿਆਣੇ ਜ਼ਿਲ੍ਹੇ ਤੋਂ ਬਗੈਰ ਬਾਰਾਂ ਹਜ਼ਾਰ ਤਿੰਨ ਸੌ ਚਾਰ ਏਕੜ ਜ਼ਮੀਨ ਆ ਦੂਜੇ ਸ਼ਹਿਰਾਂ ਦੀ ਇਹਨਾਂ ਨੇ ਐਕਵਾਇਰ ਕੀਤੀ ਆ, ਤੇ ਲੁਧਿਆਣੇ ਦੀ ਜਿਹੜੀ ਆ ਉਹ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਕੀਤੀ ਹੈਗੀ ਆ।
ਠੀਕ ਹੈ ਜੀ।
ਇਹ ਜਿਹੜਾ ਵਾ ਜਿਹੜਾ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ, ਜਿਹੜਾ ਲੁਧਿਆਣੇ ਦੇ ਵਿੱਚ ਹੋ ਰਿਹਾ, ਉਹਦੇ ਵਿੱਚ ਕੂਮ ਕਲਾਂ ਏਰੀਏ ਤਹਿਸੀਲ 'ਚ ਹੋ ਰਿਹਾ, ਇੱਧਰ ਪੈਲ ਹੋ ਰਿਹਾ ਹੈਗਾ ਵਾ, ਸਮਰਾਲੇ ਹੋ ਰਿਹਾ ਵਾ, ਦਾਖੇ ਹੋ ਰਿਹਾ ਵਾ, ਜਗਰਾਉਂ ਹੋ ਰਿਹਾ ਵਾ, ਜੋਧਾਂ ਹੋ ਰਿਹਾ ਹੈਗਾ ਵਾ, ਲਾਧੂਵਾਲ ਏਰੀਏ ਦੇ ਵਿੱਚ ਹੋ ਰਿਹਾ। ਸਾਰੇ ਹੀ ਪੰਜਾਬ ਦੇ ਵਿੱਚ ਇਹ ਜਿਹੜੇ ਰੋਸ ਪ੍ਰਦਰਸ਼ਨ ਵਜੋਂ, ਸਾਨੂੰ ਚਾਅ ਨਹੀਂ ਹੈਗਾ ਕਿ ਅਸੀਂ ਟਰੈਕਟਰਾਂ ਦੇ ਉੱਤੇ ਵੀ ਇਸ ਤਰ੍ਹਾਂ ਦੇ ਮਾਰਚ ਕਰੀਏ ਅਸੀਂ ਜਾਂ ਇਹ ਤਾਂ ਸਾਨੂੰ ਸਰਕਾਰ ਨੇ ਮਜਬੂਰ ਕਰ ਦਿੱਤਾ। ਬਈ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਸਰਕਾਰ ਕੰਧ ਤੇ ਲਿਖਿਆ ਪੜ੍ਹ ਲਵੇ, ਇਹ ਰਾਜ ਸੱਤਾ ਜਿਹੜੀਆਂ ਆਉਂਦੀਆਂ ਜਾਂਦੀਆਂ ਹੈਗੀਆਂ ਨੇ, ਇਹ ਨਾ ਹੋਵੇ ਵੀ ਇਹ ਉਜਾੜੇ ਦੇ ਉਜਾੜਾ ਕਰਨ ਵਾਲੀ ਸਰਕਾਰ ਆ, ਇਹ ਜਿਹੜਾ ਇਹ ਇਸ ਨਾਮ ਲਿਖਵਾ ਕੇ ਜਾਊਗੀ ਜੇਕਰ ਇਹਨੇ ਨੀਤੀ ਨਾ ਬਦਲੀ।
ਠੀਕ ਹੈ ਜੀ। ਤੇ ਕਾਮਰੇਡ ਸਾਹਿਬ, ਇੱਕ ਹੋਰ ਆਪਾਂ ਦਰਸ਼ਕਾਂ ਦੇ ਨਾਲ ਜਾਣਕਾਰੀ ਆਪਾਂ ਸਾਂਝੀ ਕਰ ਲਈਏ, ਇਸ ਸੰਘਰਸ਼ ਦੇ ਵਿੱਚ ਕਿੰਨੀਆਂ ਕਿਸਾਨ ਜਥੇਬੰਦੀਆਂ ਹਿੱਸਾ ਲੈ ਰਹੀਆਂ ਜੀ?
ਸੰਯੁਕਤ ਮੋਰਚੇ ਨਾਲ ਸੰਬੰਧਿਤ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਸ ਉਹ ਇੱਥੇ ਨਾਲ ਹੀ ਮਜ਼ਦੂਰ ਜਥੇਬੰਦੀਆਂ, ਨਾਲ ਹੀ ਜਿਹੜੀਆਂ ਇਨਕਲਾਬੀ ਜਥੇਬੰਦੀਆਂ ਹੈਗੀਆਂ ਨੇ, ਉਹ ਸਾਰੀਆਂ ਹੀ ਜਿਹੜੀਆਂ ਦਿਹਾਤੀ ਮਜ਼ਦੂਰ ਸਭਾਵਾਂ ਜਿਹੜੀਆਂ ਬਣੀਆਂ ਨੇ, ਮਜ਼ਦੂਰ ਜਥੇਬੰਦੀਆਂ, ਉਹ ਵੀ ਇਸ ਸੰਘਰਸ਼ ਦੇ ਵਿੱਚ ਹਿੱਸਾ ਲੈ ਰਹੀਆਂ ਨੇ, ਕਿਉਂਕਿ ਇਕੱਲਾ ਕਿਸਾਨ ਹੀ ਨਹੀਂ ਮਾਰਿਆ ਜਾ ਰਿਹਾ। ਜੇਕਰ ਇਸ ਏਰੀਏ ਦੇ ਇਹਨੂੰ ਕੀਤਾ ਜਾਂਦਾ ਵਾ ਐਕਵਾਇਰ, ਇੱਥੇ ਜੰਗਲ ਕੰਕਰੀਟ ਦਾ ਲਾਇਆ ਜਾਂਦਾ ਵਾ, ਇਹਦੇ ਨਾਲ ਸਾਰਾ ਹੀ ਜਿਹੜਾ ਵਾ ਏਰੀਆ ਵਾ ਉਹਦੇ ਵਿੱਚ ਜਿਹੜਾ ਸਾਡਾ ਪਾਣੀ ਵੀ ਲੁੱਟਿਆ ਜਾਊਗਾ, ਜਿਹੜੇ ਸਾਡੇ ਥੱਲੇ ਜ਼ਮੀਨ ਦੇ ਖਣਿਜ ਪਦਾਰਥ ਹੈਗੇ ਨੇ ਉਹ ਵੀ ਸਾਡੇ ਇਹ ਸਰਕਾਰ ਲੁੱਟ ਕੇ ਲਿਜਾ ਰਹੀ ਹੈਗੀ ਆ। ਸਾਰੀਆਂ ਹੀ ਜਿਹੜੀਆਂ ਨੇ ਜਥੇਬੰਦੀਆਂ ਵੱਧ ਚੜ੍ਹ ਕੇ ਔਰ ਕਿਸਾਨ ਖੁਦ ਹੀ, ਕਿਸਾਨ ਤੇ ਮਜ਼ਦੂਰਾਂ ਨੇ ਪਿੰਡਾਂ ਦੇ ਵਿੱਚ ਮਤੇ ਪਾਏ ਹੈਗੇ ਨੇ ਇਸ ਸਰਕਾਰ ਦੇ ਖਿਲਾਫ ਬਈ ਇਹ ਸਰ ਸਾਨੂੰ ਇਹ ਜਿਹੜੀਆਂ ਅਸੀਂ ਪਾਲਿਸੀ ਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ, ਇਹਨੂੰ ਬੰਦ ਕੀਤਾ ਜਾਵੇ। ਸਾਰੇ ਹੀ ਕੱਲ੍ਹ ਨੂੰ ਵੱਡੇ ਪੱਧਰ ਤੇ ਸਾਰੇ ਹੀ ਪਿੰਡਾਂ ਦੇ ਵਿੱਚ ਟਰੈਕਟਰ, ਟਰਾਲੀਆਂ, ਮਸ਼ੀਨਰੀ, ਕਾਰਾਂ, ਮੋਟਰਸਾਈਕਲ, ਸਾਰੇ ਹੀ ਆਪਣੇ ਵਹੀਕਲਾਂ ਤੇ ਸਾਰੇ ਹੀ ਇਸ ਪ੍ਰਦਰਸ਼ਨ ਵਿੱਚ ਹਿੱਸਾ ਲੈਣਗੇ।
ਕਾਮਰੇਡ, ਜਿਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਆ, ਕਿਉਂਕਿ ਇਸ ਜ਼ਮੀਨ ਦੀ ਜਿਹੜੀ ਅਕਵਾਇਰ ਨੂੰ ਰੋਕਣ ਵਾਸਤੇ ਤਕੜਾ ਤੇ ਇੱਕ ਲੰਬਾ ਸੰਘਰਸ਼ ਵੀ ਜਿਹੜਾ ਉਲੀਕਿਆ ਜਾ ਸਕਦਾ ਵਾ, ਅਗਰ ਜੇ ਫਿਰ ਵੀ ਸਰਕਾਰ ਨਾ ਕਿਸਾਨਾਂ ਦੀ ਗੱਲ ਮੰਨਣ ਤੇ ਆਈ ਤੇ ਜਥੇਬੰਦੀਆਂ ਵੱਲੋਂ ਅਗਲਾ ਕਦਮ ਆਪਣਾ ਕੀ ਹੋਊਗਾ?
ਸੰਯੁਕਤ ਮੋਰਚੇ ਦੀ ਮੀਟਿੰਗ ਇਸ ਪ੍ਰਦਰਸ਼ਨ ਤੋਂ ਬਾਅਦ ਜਲਦ ਹੋਵੇਗੀ ਔਰ ਇਹ ਸਰਕਾਰ ਨੂੰ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਸੈਂਟਰ ਗੌਰਮੈਂਟ ਦੀ ਜਿਹੜੀ ਮੋਦੀ ਹਕੂਮਤ ਸੀ, ਜੇ ਅਸੀਂ ਉਸ ਨੂੰ ਵੀ ਝੁਕਾ ਸਕਦੇ ਹੈਗੇ ਹਾਂ, ਦੁਨੀਆ ਭਰ ਦੇ ਵਿੱਚ ਸਾਡੇ ਪ੍ਰਦਰਸ਼ਨ ਦੇ ਨੂੰ ਦੇਖਦੇ ਹੋਏ ਸਾਰੀ ਦੁਨੀਆ ਦੇ ਕਿਸਾਨਾਂ ਨੇ ਸਾਡਾ ਇਹ ਰੋਲ ਮਾਡਲ ਮੰਨਿਆ ਸਾਡੇ ਇਸ ਪ੍ਰਦਰਸ਼ਨ ਨੂੰ। ਇਹ ਪੰਜਾਬ ਸਰਕਾਰ ਤਾਂ ਕੋਈ ਖਾਸ ਇੰਨਾ ਨਹੀਂ ਹੈਗੀ ਵੀ ਇਹ ਨਹੀਂ ਝੁਕੂਗੀ, ਇਹਨੂੰ ਝੁਕਣਾ ਹੀ ਪੈਣਾ ਆਖਰ, ਕਿਉਂਕਿ ਹੁਣ ਦਿਨੋਂ ਦਿਨ ਇਹਨਾਂ ਦੀ ਜਿਹੜੀ ਪਾਰਟੀ ਆ ਸਰਕਾਰ ਦੀ, ਇਹ ਪਾਰਟੀ ਆ ਆਮ ਪਾਰਟੀ, ਇਹਦੇ ਵਿੱਚ ਵੀ ਹੁਣ ਦੁਫੇੜ ਪੈਦਾ ਹੋ ਰਹੀ ਹੈਗੀ ਆ। ਹੁਣ ਲੋਕਾਂ ਨੂੰ, ਇਹਨਾਂ ਦੇ ਲੋਕਾਂ ਨੂੰ ਵੀ ਸਮਝ ਆ ਰਹੀ ਆ ਵੀ ਜਾਂ ਤਾਂ ਕਿਸਾਨ ਆ ਜਿਹੜਾ ਇਹਨਾਂ ਨਾਲ ਨਾਰਾਜ਼ਗੀ ਨਾ ਪੈਦਾ ਕੀਤੀ ਜਾਵੇ, ਜੇਕਰ ਫਿਰ ਵੀ ਇਹ ਨਹੀਂ ਸਮਝੇ ਤੇ ਇਹਦਾ ਇਹਦੇ ਰਿਜ਼ਲਟ ਆ ਜਿਹੜੇ ਬਹੁਤ ਭਿਆਨਕ ਨਿਕਲਣਗੇ। ਮਨਜੀਤ ਸਿੰਘ ਜੀ, ਅਸੀਂ ਬੜੇ ਪੁਰਾਣੇ ਉੱਨੀ ਸੌ ਚੁਰਾਸੀ ਤੋਂ ਹਾਲਾਤ ਵੇਖੇ ਹੋਏ ਨੇ। ਪੰਜਾਬ ਦਾ ਜਿਹੜਾ ਨੌਜਵਾਨ ਆ ਇਹਨੂੰ ਭੀਖ ਨਹੀਂ ਮੰਗਣੀ ਆਉਂਦੀ, ਇਹ ਮਿਹਨਤ ਕਰਨੀ ਜਾਣਦਾ। ਇਹ ਸਰਕਾਰ ਸਾਡੇ ਨੌਜਵਾਨਾਂ ਨੂੰ ਬਾਗੀ ਨਾ ਕਰ ਦੇਵੇ, ਜਿਸ ਦੇ ਰਿਜ਼ਲਟ ਆ ਜਿਹੜੇ ਬਹੁਤ ਹੀ ਮਾੜੇ ਨਿਕਲਣਗੇ। ਪਹਿਲਾਂ ਹੀ ਪੰਜਾਬ ਪੰਦਰਾਂ ਸਾਲ ਤੰਦੂਰ ਦੀ ਭੱਠੀ ਵਿੱਚ ਤੜਫਦਾ ਰਿਹਾ, ਸਾੜਿਆ ਗਿਆ ਵਾ। ਇਹ ਦੁਬਾਰੇ ਉਸ ਪਾਸੇ ਨੂੰ ਜੇ ਹਾਲਾਤ ਚਲੇ ਗਏ ਤਾਂ ਇਹ ਹਾਲਾਤ ਸੰਭਾਲਣੇ ਇਸ ਸਰਕਾਰ ਨੂੰ ਮੁਸ਼ਕਲ ਹੋ ਜਾਣਗੇ।
ਕਾਮਰੇਡ ਸਾਹਿਬ, ਜਿੱਥੇ ਹੱਕ ਸੱਚ ਦੀ ਅਵਾਜ News Punjab ਤੇ ਗੱਲਬਾਤ ਕਰਨ ਲਈ ਤੁਹਾਡਾ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ, ਉੱਥੇ ਤੁਹਾਡੇ ਜਿਹੜੇ ਬੋਲ ਆ ਬੜੇ ਜਜ਼ਬਾਤੀ ਲੱਗ ਰਹੇ ਆ ਜੀ। ਤੁਹਾਨੂੰ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਮਜ਼ਦੂਰਾਂ ਦੀ, ਪੰਜਾਬ ਦੇ ਲੋਕਾਂ ਦੀ ਚਿੰਤਾ ਜਿਹੜੀ ਆ ਗੱਲਬਾਤ ਕਰਨ ਤੋਂ ਪਤਾ ਲੱਗਦਾ ਵੀ ਕਾਫੀ ਚਿੰਤਾ ਮਹਿਸੂਸ ਕਰ ਰਹੇ ਆ, ਕਿਉਂਕਿ ਤੁਹਾਡੀ ਜਿਹੜੀ ਆਵਾਜ਼ ਆ ਇਹ ਆਮ ਲੋਕਾਂ ਦੀ ਆਵਾਜ਼ ਆ। ਤੁਸੀਂ ਅੱਜ ਤੱਕ ਕਾਫੀ ਜਿਹੜੇ ਲੰਬੇ ਸੰਘਰਸ਼ ਲੜੇ ਆ। ਸਾਡੇ ਚੈਨਲ ਤੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਬਲਰਾਜ ਸਿੰਘ ਨੇ ਕੱਲ੍ਹ ਨੂੰ ਹੋ ਰਹੇ ਟਰੈਕਟਰ ਮਾਰਚ ਦੇ ਸੰਘਰਸ਼ ਨੂੰ ਲੈ ਕੇ ਆਪਣੀ ਗੱਲਬਾਤ ਰੱਖੀ। ਹੁਣ ਆਪਾਂ ਦੇਖਦੇ ਹਾਂ ਵੀ ਸੰਘਰਸ਼ ਤੋਂ ਬਾਅਦ ਪੰਜਾਬ ਸਰਕਾਰ ਅਗਲਾ ਕੀ ਕਦਮ ਚੱਕਦੀ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.